ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਪਰਮ ਸਨਮਾਨਯੋਗ ਦਸਾਂ ਹੀ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ, ਜੁਗੋ ਜੁਗ ਅਟਲ, ਹਾਜ਼ਰਾ ਹਜੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਪਿਤਾ ਜੀ ਦੀ ਪਵਿੱਤਰ ਪਾਵਨ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰਿਆਂ ਨੂੰ ਵਿਦਤ ਹੀ ਹੈ, ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ 350 ਜੋ ਸ਼ਤਾਬਦੀ ਸਮਾਗਮ ਇਸ ਸਾਲ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਆ ਰਹੇ ਹਨ, ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ। ਇਹ ਚਾਰ ਜਿਹੜੇ ਆ ਸ਼ਤਾਬਦੀ ਸਮਾਗਮ, ਤਿੰਨ ਸ਼ਤਾਬਦੀ ਸਮਾਗਮ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹੀਦੀ, ਤਿੰਨ ਸਿੱਖਾਂ ਦੀ ਸ਼ਹੀਦੀ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਤਾ ਗੱਦੀ ਦਿਵਸ, ਇਹ ਸਾਰੀ ਕੌਮ ਜਿਹੜੀ ਹੈ ਨਵੰਬਰ ਮਹੀਨੇ ਦੇ ਵਿੱਚ ਮਨਾ ਰਹੀ ਹੈ। ਸੋ ਇਹ ਪਵਿੱਤਰ ਪਾਵਨ ਸਥਾਨ ਸੰਤ ਬਾਬਾ ਭਾਗ ਸਿੰਘ ਜੀ ਮਹਾਰਾਜ, ਉਹਨਾਂ ਦਾ ਅੰਗੀਠਾ ਸਾਹਿਬ, ਮਹਾਂਪੁਰਸ਼ ਸੰਤ ਬਾਬਾ ਕਮਲਜੀਤ ਸਿੰਘ ਜੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਕਿ ਜਿੱਥੇ ਸਾਰੀ ਦੁਨੀਆ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਸੋ ਮਹਾਂਪੁਰਸ਼ਾਂ ਦੇ ਸਥਾਨ ਤੇ ਵੀ ਉਹਨਾਂ ਨੂੰ ਸਮਰਪਿਤ ਇਹ ਸਮਾਗਮ ਜਿਹੜਾ ਹੈ ਕੀਤਾ ਜਾਵੇ। ਸੋ ਅੱਜ ਪੁੰਨਿਆਂ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਰਸੋਂ ਰੋਜ਼ ਤੋਂ ਲੈ ਕਰਕੇ ਤੁਰਕੀ ਬਾਣੀ ਦੇ ਸ੍ਰੀ ਅਖੰਡ ਜਾਪ ਸਾਹਿਬ ਪ੍ਰਾਰੰਭ ਹੋਏ। ਅੱਜ ਸੰਪੂਰਨਤਾਈ ਹੋਈ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਉਪਰੰਤ ਮਹਾਰਾਜ ਜੀ ਨੇ ਹੁਕਮ ਬਖਸ਼ਿਸ਼ ਕੀਤਾ ਤੇ ਮਹਾਂਪੁਰਸ਼ਾਂ ਦੇ ਪਾਸੋਂ ਆਪ ਜੀ ਨੇ ਗੁਰਬਾਣੀ ਦੀ ਵਿਚਾਰ ਸਰਵਣ ਕੀਤੀ ਹੈ। ਆਓ, ਜੋ ਮਹਾਂਪੁਰਸ਼ਾਂ ਵੱਲੋਂ ਹੁਕਮ ਹੋਇਆ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਕੁਝ ਸਾਂਝ ਪਾਈ ਜਾਵੇ। ਬਾਣੀ ਦੇ ਬਚਨ ਨੇ, ਬਾਣੀਆਂ, ਕਹਾਣੀਆਂ, ਪੁੱਤ ਸੁਪੁੱਤ ਕਰੇਨ, ਕਿ ਆਪਣੇ ਵੱਡਿਆਂ ਦੀਆਂ, ਬਾਬਿਆਂ ਦੀਆਂ ਕਹਾਣੀਆਂ ਜਿਹੜੀਆਂ ਨੇ ਨਾ, ਜਿਹੜੇ ਪੜ੍ਹਦੇ ਨੇ, ਸੁਣਦੇ ਨੇ, ਵਿਚਾਰਦੇ ਨੇ, ਉਹ ਪੁੱਤਾਂ ਨੂੰ ਸੁਪੁੱਤਰ ਬਣਾ ਦਿੰਦੀਆਂ, ਚੰਗੇ ਗੁਣ ਆ ਜਾਂਦੇ ਨੇ ਉਹਨਾਂ ਦੇ ਵਿੱਚ। ਸੋ ਇਹਨਾਂ ਬਚਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦੇ ਜੀਵਨ ਵਿੱਚੋਂ ਇਤਿਹਾਸ ਦੀ ਸਾਂਝ ਪਾਈਏ। ਮਹਾਰਾਜ ਜੀ ਕਿਰਪਾ ਕਰਨ, ਆਪ ਹੀ ਵਿੱਚ ਵਰਤ ਕਰਕੇ ਪ੍ਰੇਮ ਸ਼ਰਧਾ ਭਾਵਨਾ ਨਾਲ ਵਿਚਾਰ ਕਹਿਣ, ਸੁਣਨ, ਸਮਝਣ ਅਤੇ ਮੰਨਣ ਦੇ ਬਲ ਬਖਸ਼ਿਸ਼ ਕਰਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਅੰਮ੍ਰਿਤਮਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਆਪਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਉੱਥੇ ਨਾਲ ਹੀ ਅੱਜ ਜੋ ਪੁੰਨਿਆਂ ਦਾ ਦਿਹਾੜਾ ਹੈ ਤੇ ਇਸ ਦਿਨ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਰੱਖੜ ਪੁੰਨਿਆਂ ਦੇ ਜੋੜ ਮੇਲੇ ਕਰਕੇ ਮਨਾਇਆ ਜਾਂਦਾ। ਰੱਖੜ ਪੁੰਨਿਆਂ ਦਾ ਜਿਹੜਾ ਜੋੜ ਮੇਲਾ ਹੈ, ਉਹਦਾ ਸੰਬੰਧ ਗੁਰੂ ਘਰ ਨਾਲ ਕੀ ਹੈ? ਕਿਉਂਕਿ ਅੱਜ ਦੇ ਦਿਨ ਸਾਡਾ ਇਤਿਹਾਸ ਇਹ ਕਹਿੰਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਭਾਈ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ। ਮੱਖਣ ਸ਼ਾਹ ਲੁਬਾਣਾ ਗੁਰੂ ਘਰ ਦਾ ਸ਼ਰਧਾਲੂ ਸਿੱਖ, ਸ਼ਰਧਾ ਭਾਵਨਾ ਵਾਲਾ ਸਿੱਖ, ਜਿਹਦਾ ਗੁਰੂ ਦੇ ਉੱਤੇ ਬਹੁਤ ਵਿਸ਼ਵਾਸ ਹੈ, ਬੜਾ ਅਮੀਰ ਵੀ ਹੈ, ਜਿਹਦੇ ਜਹਾਜ਼ ਵੀ ਚੱਲਦੇ ਨੇ। ਉਹਦਾ ਜਹਾਜ਼ ਡੁੱਬਣ ਲੱਗਾ ਤਾਂ ਉਹਨੇ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ ਕਿ ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਮੈਂ ਨਹੀਂ ਜਾਣਦਾ ਕਿ ਆਪ ਜੀ ਦੀ ਜੋਤ ਹੁਣ ਕਿੱਥੇ ਵਰਤ ਰਹੀ, ਕਿਹੜੇ ਸਰੂਪ ਵਿੱਚ ਵਰਤ ਰਹੀ ਹੈ। ਪਰ ਜਦੋਂ ਕਹਿੰਦੇ ਕਰਮਚਾਰੀਆਂ ਨੇ ਆ ਕੇ ਕਿਹਾ ਨਾ ਕਿ ਹੁਣ ਕੋਈ ਵੀ ਯਤਨ ਤੇਰੇ ਜਹਾਜ਼ ਨੂੰ ਬਚਾ ਨਹੀਂ ਸਕਦਾ, ਤਾਂ ਮੱਖਣ ਸ਼ਾਹ ਕਹਿਣ ਲੱਗਾ, ਇੱਕ ਹੈ ਜੋ ਬਚਾ ਸਕਦਾ।
ਸਾਡੇ ਵਿਦਵਾਨ ਕਹਿੰਦੇ ਭਾਈ ਮੱਖਣ ਸ਼ਾਹ ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ। ਪਾਠ ਕਰਕੇ ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਕਿ ਮਹਾਰਾਜ ਜੀ, ਮੇਰਾ ਜਹਾਜ਼ ਜਿਹੜਾ ਡੁੱਬਦਾ ਪਿਆ, ਇਹਨੂੰ ਬੰਨੇ ਲਾਓ। ਮੈਂ ਦਸਵੰਧ ਦੀ ਮੋਹਰ ਹੈ ਜਿਹੜੀ 500 ਮੋਹਰ ਆਪ ਜੀ ਦੇ ਚਰਨਾਂ ਵਿੱਚ ਭੇਟਾ ਕਰਾਂਗਾ। ਹੁਣ ਸਿੱਖ ਨੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕੀਤੀ ਹੈ ਤੇ ਜਦੋਂ ਸਿੱਖ ਜਿਹੜਾ ਹੈ ਇੰਨੀ ਭਾਵਨਾ ਦੇ ਵਿੱਚ ਭਿੱਜ ਕੇ ਅਰਦਾਸ ਕਰਦਾ ਨਾ, ਤਾਂ ਗੁਰੂ ਜਿਹੜਾ ਉਹਦੀ ਬਾਂਹ ਫੜਦਾ। ਜਿਵੇਂ ਮਹਾਂਪੁਰਸ਼ਾਂ ਕੋਲੋਂ ਆਪਾਂ ਬਚਨ ਸੁਣ ਰਹੇ ਸੀ ਨਾ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਪ੍ਰਮਾਤਮਾ ਦੂਰ ਥੋੜਾ ਕਿਤੇ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਤੇ ਉਸੇ ਹੀ ਪਰਮਾਤਮਾ ਦਾ ਸਰੂਪ ਹੁੰਦਾ ਗੁਰੂ। ਬਾਣੀ ਦੇ ਵਿੱਚ ਬਚਨ ਆਉਂਦੇ ਨਾ, ਗੁਰ ਪਰਮੇਸ਼ਰ ਏਕੋ ਜਾਨ। ਪਰਮੇਸ਼ਰ ਜਿਹੜਾ ਹੈ ਉਹ ਨਿਰਾਕਾਰ ਹੈ ਤੇ ਉਹਦਾ ਹੀ ਸਰਗੁਣ ਸਰੂਪ ਨੇ 10 ਪਾਤਸ਼ਾਹੀਆਂ। ਸਰਗੁਣ ਸਰੂਪ ਦੇ ਵਿੱਚ ਹੋ ਕਰਕੇ ਮਹਾਰਾਜ ਜੀ ਨੇ ਸਾਡੇ ਜੀਵਾਂ ਦਾ ਭਲਾ ਕਰਨ ਵਾਸਤੇ ਸੰਸਾਰ ਵਿੱਚ ਆਉਣਾ ਕੀਤਾ। ਤੇ ਜਦੋਂ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ, ਜੁੜ ਕਰਕੇ ਇਹਦੀ ਅਰਦਾਸ ਸੁਣੀ ਗਈ। ਬੜੇ ਇਤਿਹਾਸ ਦੇ ਵਿੱਚ ਇਹੋ ਜਿਹੇ ਵਾਕਿਆ ਨੇ। ਅੱਜ ਜੇ ਸਾਡੇ ਮਨ 'ਚ ਕਿਤੇ ਭਰਮ ਪੈ ਜਾਵੇ ਨਾ ਵੀ ਸ਼ਾਇਦ ਗੁਰੂ ਮਹਾਰਾਜ ਅਰਦਾਸ ਨਹੀਂ ਸੁਣਦੇ, ਤਾਂ ਸਾਨੂੰ ਆਪਣਾ ਇਤਿਹਾਸ ਪੜ੍ਹ ਲੈਣਾ ਚਾਹੀਦਾ। ਅਰਦਾਸ ਸੁਣਦੇ ਨੇ, ਪਰ ਸਾਡੇ ਅੰਦਰ ਸ਼ਰਧਾ, ਵਿਸ਼ਵਾਸ ਹੋਣਾ ਚਾਹੀਦਾ, ਕਿਉਂਕਿ ਜਿਹੜੀ ਸ਼ਰਧਾ ਹੈ ਨਾ, ਇਹ ਮੁੱਢ ਹੈ। ਜੇ ਜੜ੍ਹ ਹੀ ਨਹੀਂ ਸਾਡੇ ਕੋਲ ਹੈ, ਕਿਸੇ ਵੀ ਬੀਜ ਦੀ ਪਹਿਲਾਂ ਜੜ੍ਹ ਬਣਦੀ ਹੈ, ਪਹਿਲਾਂ ਜੜ੍ਹ ਬਣਦੀ, ਫਿਰ ਉੱਪਰ ਬੂਟਾ ਦਰਖਤ ਪੈਦਾ ਹੁੰਦਾ। ਤੇ ਜੇ ਸਾਡੇ ਕੋਲੇ ਜੜ੍ਹ ਹੀ ਨਹੀਂ, ਫਿਰ ਸਿੱਖੀ ਸਾਡੇ ਕੋਲੋਂ ਕਿੱਥੋਂ ਆਉਣੀ? ਸ਼ਰਧਾ ਜਿਹੜੀ ਹੈ ਨਾ, ਉਹ ਜੜ੍ਹ ਹੈ, ਮੂਲ ਹੈ, ਮੁੱਢ ਹੈ। ਤੇ ਮੱਖਣ ਸ਼ਾਹ ਲੁਬਾਣੇ ਦੇ ਅੰਦਰ ਸ਼ਰਧਾ ਹੈ, ਭਾਵਨਾ ਹੈ। ਅਰਦਾਸ ਕੀਤੀ, ਉਹਦਾ ਬੇੜਾ ਮਹਾਰਾਜ ਜੀ ਨੇ ਬੰਨੇ ਲਾਇਆ। ਉਹ ਆਪਣਾ ਕੰਮ ਕਾਜ ਸਾਰਾ ਸਮੇਟ ਕੇ ਛੇਤੀ ਦੇ ਨਾਲ, ਜੋ ਵੀ ਉਹਨੇ ਸਮਾਨ ਵੇਚਣਾ ਸੀ, ਵਪਾਰ ਕਰਨਾ ਸੀ, ਕਰਕੇ ਛੇਤੀ ਦੇ ਨਾਲ ਉਹ ਦਿੱਲੀ ਆਇਆ। ਜਦੋਂ ਦਿੱਲੀ ਆਇਆ, ਉਹਨੂੰ ਪਤਾ ਲੱਗਾ ਕਿ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਤਾਂ ਸੱਚਖੰਡ ਚਲੇ ਗਏ। ਪਰ ਜਾਣ ਲੱਗੇ ਉਹ ਬਚਨ ਕਰ ਗਏ। ਚੇਤਰ ਸੁਦੀ ਚੌਦਸ ਵਾਲੇ ਦਿਨ ਮਹਾਰਾਜ ਜੀ ਨੇ ਬਚਨ ਕੀਤਾ, ਬਾਬਾ ਬਸਹਿ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਕਿ ਮੇਰੇ ਜਿਹੜੇ ਹੁਣ ਜਿਵੇਂ ਸੰਗਤਾਂ ਨੇ ਬੇਨਤੀ ਕੀਤੀ ਨਾ, ਉਹ ਕਿ ਮਹਾਰਾਜ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ?
ਕੌਣ ਹੈ ਤੁਹਾਡੀ ਥਾਂ ਦੇ ਉੱਤੇ ਹੁਣ? ਤਾਂ ਮਹਾਰਾਜ ਜੀ ਨੇ ਕਿਹਾ ਕਿ ਸਾਡੇ ਬਾਬਾ ਜੀ, ਜੋ ਦਾਦਾ ਜੀ ਲੱਗਦੇ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਵੀ ਉਹ ਬਕਾਲੇ ਨਗਰ ਦੇ ਵਿੱਚ ਰਹਿੰਦੇ ਆ ਤੇ ਹੁਣ ਉਹ ਗੁਰੂ ਬਣ ਕਰਕੇ ਆਪਣੀ ਸਾਰੀ ਸੰਗਤ ਨੂੰ ਸੰਭਾਲਣਗੇ। ਇਹ ਬਚਨ ਕੀਤਾ ਮਹਾਰਾਜ ਜੀ ਨੇ। ਫਿਰ ਉੱਥੋਂ ਸਾਡਾ ਇਤਿਹਾਸ ਕਹਿੰਦਾ ਕਿ ਬਾਬਾ ਦਰਗਾਹ ਮੱਲ ਜੀ ਤੇ ਭਾਈ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ, ਜੋ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ਼ ਵਿੱਚੋਂ ਸਨ, ਉਹਨਾਂ ਨੂੰ ਭੇਜਿਆ ਗੁਰਦਿਆਈ ਦਾ ਸਾਰੀ ਰਸਮ ਕਰਨ ਵਾਸਤੇ, ਨਾਰੀਅਲ ਦੇ ਕੇ, 5 ਪੈਸੇ ਦੇ ਕਰਕੇ। ਤੇ ਮਹਾਰਾਜ ਜੀ ਜਦੋਂ ਦੇਖੋ ਉੱਥੋਂ ਭਾਈ ਦਰਗਾਹ ਮੱਲ ਜੀ, ਬਾਬਾ ਗੁਰਦਿੱਤਾ ਜੀ ਚੱਲ ਕਰਕੇ ਆਏ, ਨਾਲ ਭਾਈ ਗੜੀਆ ਜੀ ਵੀ ਆਏ। ਮਹਾਰਾਜ ਜੀ ਨੂੰ ਗੁਰਤਾ ਗੱਦੀ ਤਾਂ ਜਦੋਂ ਬਚਨ ਕਰ ਦਿੱਤਾ ਉਦੋਂ ਹੀ ਮਿਲ ਗਈ। ਇਹ ਸਿੱਖ ਜਿਹੜੇ ਕਈ ਵਿਦਵਾਨਾਂ ਨੇ ਲਿਖਿਆ ਵੀ 4 ਮਹੀਨਿਆਂ ਬਾਅਦ ਪਹੁੰਚਦੇ ਆ, ਕਈਆਂ ਨੇ ਪਹਿਲਾਂ ਦਾ ਜ਼ਿਕਰ ਕੀਤਾ। ਤੇ ਪਰ ਜਦੋਂ ਮਹਾਰਾਜ ਜੀ ਕੋਲੇ ਰਸਮ ਗੁਰਤਾ ਗੱਦੀ ਦੀ ਰਸਮ ਮਹਾਰਾਜ ਜੀ ਨੇ ਨਹੀਂ ਕਰਨ ਦਿੱਤੀ। ਮਹਾਰਾਜ ਕਹਿੰਦੇ ਸਾਨੂੰ ਪ੍ਰਗਟ ਨਾ ਕਰੋ, ਸਾਡੇ ਕੋਲੇ ਦਾਤ ਪਹੁੰਚ ਗਈ ਹੈ, ਅਸੀਂ ਪ੍ਰਗਟ ਨਹੀਂ ਹੋਣਾ ਚਾਹੁੰਦੇ। ਤੇ ਜਦੋਂ ਮੱਖਣ ਸ਼ਾਹ ਲੁਬਾਣਾ ਦਿੱਲੀ ਪਹੁੰਚਦਾ, ਉਹਨੂੰ ਇਹ ਪਤਾ ਲੱਗਦਾ ਤੇ ਉਹ ਉੱਥੋਂ ਫਿਰ ਬਕਾਲੇ ਆਉਂਦਾ। ਜਦੋਂ ਬਕਾਲੇ ਆਇਆ, ਜਦੋਂ ਆਪਾਂ ਦਰਸ਼ਨ ਕਰਨ ਜਾਂਦੇ, ਜਿਨ੍ਹਾਂ ਸੰਗਤਾਂ ਨੇ ਬਾਬਾ ਬਕਾਲਾ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ, ਬਾਰ-ਬਾਰ ਗੁਰਦੁਆਰਾ ਸਾਹਿਬ ਹੈ ਛਾਉਣੀ ਸਾਹਿਬ, ਉੱਥੇ ਬਾਬਾ ਭਾਈ ਮੱਖਣ ਸ਼ਾਹ ਲੁਬਾਣੇ ਨੇ ਆਪਣਾ ਡੇਰਾ ਲਾਇਆ। ਪਰ ਦੇਖਿਓ ਉਦੋਂ ਨੂੰ ਕਹਿੰਦੇ ਉੱਥੇ ਬਹੁਤ ਸਾਰੇ ਜਿਹੜੇ ਸੋਢੀ ਸੀ ਉਹ ਵੀ ਹੋਰ ਦੰਭੀ ਪਖੰਡੀ ਜਿਹੜੇ ਸੀ ਨਾ, ਉਹ ਗੁਰੂ ਬਣ ਕੇ ਬੈਠ ਗਏ ਵੀ ਸਾਡੇ ਕੋਲੇ ਗੁਰਤਾ ਗੱਦੀ ਹੈ। ਮੱਖਣ ਸ਼ਾਹ ਨੇ ਵੇਖਿਆ ਉੱਥੇ ਬਹੁਤ ਗੁਰੂ ਬਣ ਕੇ ਬੈਠੇ ਹੋਏ ਆ, ਪਰ ਉਹ ਮਨ ਵਿੱਚ ਇਹ ਵਿਚਾਰ ਕਰਦਾ ਵੀ ਜਿਹੜਾ ਗੁਰੂ ਦਾ ਬਚਨ ਹੈ ਨਾ ਅੱਠਵੇਂ ਪਾਤਸ਼ਾਹ ਜੀ ਦਾ, ਉਹ ਟਲ ਨਹੀਂ ਸਕਦਾ। ਜਿਵੇਂ ਬਾਣੀ ਦੇ ਬਚਨ ਨੇ ਨਾ, ਆਪਾਂ ਪੜ੍ਹਦੇ ਹਾਂ ਵੀ ਧਰਤੀ ਖਤਮ ਹੋ ਸਕਦੀ ਹੈ, ਹਵਾ ਰੁਕ ਸਕਦੀ ਹੈ, ਅੱਗ ਠੰਡੀ ਹੋ ਸਕਦੀ ਹੈ, ਪਰਬਤ ਚੱਲ ਸਕਦੇ ਨੇ, ਪਰ ਜਿਹੜਾ ਸਾਧੂਆਂ ਦਾ ਗੁਰੂਆਂ ਦਾ ਬਚਨ ਹੁੰਦਾ, ਇੱਕ ਸਾਧ ਬਚਨ ਅਟਲਾਦਾ, ਵੀ ਸਾਧੂਆਂ ਦਾ ਗੁਰੂਆਂ ਦਾ ਬਚਨ ਕਦੇ ਟਲ ਨਹੀਂ ਸਕਦਾ। ਮੱਖਣ ਸ਼ਾਹ ਵੀ ਇਹ ਗੱਲ ਕਹਿੰਦਾ ਵੀ ਅੱਗ ਠੰਡੀ ਹੋ ਸਕਦੀ ਹੈ, ਪਾਣੀ ਜਿਹੜਾ ਹੈ ਉਹ ਖੜ ਸਕਦਾ ਇੱਕ ਜਗ੍ਹਾ ਦੇ ਉੱਤੇ ਵੀ ਚੱਲੇ ਹੀ ਨਾ, ਸੁਮੇਰ ਪਰਬਤ ਚੱਲ ਸਕਦੇ ਨੇ, ਪਰ ਜੋ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਨਾ ਕਿ ਬਾਬਾ ਬਸਹਿ ਗ੍ਰਾਮ ਬਕਾਲੇ, ਇਹ ਬਚਨ ਕਦੇ ਝੂਠਾ ਨਹੀਂ ਹੋ ਸਕਦਾ। ਦੇਖੋ, ਸਿੱਖ ਦਾ ਵਿਸ਼ਵਾਸ ਹੈ, ਇਹ ਇਕੱਲੀਆਂ ਸਾਖੀਆਂ ਨਹੀਂ ਹੁੰਦੀਆਂ। ਜਿਹੜਾ ਇਤਿਹਾਸ ਹੈ ਨਾ ਸਾਡਾ, ਇਕੱਲੀਆਂ ਸਾਖੀਆਂ ਨਹੀਂ ਜਾਂ ਕਹਾਣੀਆਂ ਨਹੀਂ ਹੈ, ਇਹ ਗੁਰਸਿੱਖਾਂ ਦਾ ਪ੍ਰੈਕਟੀਕਲ ਜੀਵਨ ਹੈ। ਤੇ ਉਹਦੇ ਤੋਂ ਅਸੀਂ ਵੀ ਚਾਨਣ ਮੁਨਾਰਾ ਲੈ ਕੇ ਅੱਗੇ ਤੁਰਨਾ, ਉਹਦੇ ਵਿੱਚੋਂ ਵਿਸ਼ਵਾਸ, ਸ਼ਰਧਾ, ਭਾਵਨਾ ਵਾਲੇ ਬਚਨ ਲੈ ਕੇ। ਵੀ ਹੁਣ ਦੇਖੋ ਇੱਕ ਸਿੱਖ ਦਾ ਕਿੰਨਾ ਵਿਸ਼ਵਾਸ ਆਪਣੇ ਗੁਰੂ ਤੇ ਕਿ ਗੁਰੂ ਦੇ ਬਚਨ ਜਿਹੜੇ ਨੇ ਉਹ ਸੱਤ ਨੇ।
ਗੁਰੂ ਦੇ ਬਚਨ ਜਿਹੜੇ ਨਿਸਤਾਰਾ ਕਰਨ ਵਾਲੇ ਹੁੰਦੇ, ਮਹਾਰਾਜ ਕਹਿੰਦੇ ਨਾ, ਗੁਰ ਕੇ ਬਚਨ ਸੱਤ ਜੀਅ ਧਾਰੋ, ਵੀ ਆਪਣੇ ਹਿਰਦੇ ਵਿੱਚ ਧਾਰਨ ਕਰ ਲੈ, ਗੁਰੂ ਦੇ ਬਚਨ ਸੱਚ ਨੇ ਬਸ। ਜੋ ਗੁਰੂ ਨੇ ਬਚਨ ਕਹਿ ਦਿੱਤਾ ਉਹ ਅਟੱਲ ਹੈ ਬਸ। ਹੁਣ ਮੱਖਣ ਸ਼ਾਹ ਨੇ ਫਿਰ ਇੱਕ ਅਰਦਾਸ ਕੀਤੀ ਉੱਥੇ ਕਿ ਮਹਾਰਾਜ ਸੱਚੇ ਪਾਤਸ਼ਾਹ, ਸਿੱਖ ਦਾ ਫਰਜ਼ ਨਹੀਂ ਗੁਰੂ ਦੀ ਪ੍ਰੀਖਿਆ ਲਵੇ, ਵੀ ਗੁਰੂ ਜਿਹੜਾ ਉਹ ਸਿੱਖ ਦੀ ਪ੍ਰੀਖਿਆ ਲੈਂਦਾ, ਪਰ ਸਿੱਖ ਦਾ ਕਦੇ ਫਰਜ਼ ਨਹੀਂ ਕਿ ਆਪਣੇ ਗੁਰੂ ਦੀ ਪ੍ਰੀਖਿਆ ਲਵੇ। ਪਰ ਮਹਾਰਾਜ ਅੱਜ ਸਮਾਂ ਹੀ ਇਹੋ ਜਿਹਾ ਬਣ ਗਿਆ ਵੀ ਬੈਠੇ ਬੜੇ ਨੇ, ਮੈਨੂੰ ਨਹੀਂ ਹੁਣ ਪਤਾ ਇਹ ਚ ਤੁਸੀਂ ਕਿਹੜੇ ਹੋ, ਗੁਰੂ ਨਾਨਕ ਸਾਹਿਬ ਦੀ ਜੋਤ ਕਿੰਨਾ ਅੰਦਰ ਵਰਤਦੀ ਪਈ ਹੈ, ਪਰ ਮਹਾਰਾਜ ਤੁਸੀਂ ਤਾਂ ਜਾਣੀ ਜਾਣੋ ਨਾ। ਮੈਂ ਅਰਦਾਸ ਕਰਦਾ ਮਹਾਰਾਜ, ਆਪਣੀ ਸੇਵਾ ਜੋ ਮੈਂ ਦਸਵੰਧ ਦੀ ਰਕਮ ਅਰਦਾਸ ਵਿੱਚ ਕਿਹਾ ਸੀ ਨਾ ਕਿ 500 ਮੋਹਰ ਚੜਾਵਾਂਗਾ, ਆਪਣੀ ਰਕਮ ਮਾਇਆ ਸੇਵਾ ਆਪ ਮੰਗ ਕੇ ਲੈ ਲਿਓ ਮੇਰੇ ਕੋਲੋਂ। ਹੁਣ ਇੱਕ ਸਿੱਖ ਦੇਖੋ ਗੁਰੂ ਦੀ ਪ੍ਰੀਖਿਆ ਵੀ ਕਰ ਰਿਹਾ। ਹੁਣ ਸਾਰਿਆਂ ਦੇ ਅੱਗੇ ਇਹਨੇ ਦੋ ਦੋ ਮੋਹਰਾਂ ਰੱਖਦਾ ਗਿਆ। ਇਤਿਹਾਸ ਇਹ ਵੀ ਕਹਿੰਦਾ ਕਿ ਧੀਰਮੱਲ ਸਭ ਤੋਂ ਵੱਡਾ ਸੀ ਉੱਥੇ ਗੁਰੂ ਬਣਨ ਦੇ ਵਿੱਚ। ਉਹ ਕਹਿੰਦਾ ਸੀ ਮੈਂ ਹੀ ਗੁਰੂ ਹਾਂ। ਉਹਦੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਕਹਿੰਦੇ ਸੀ। ਉੱਥੇ ਪੰਜ ਮੋਹਰਾਂ ਉਹਨੇ ਮੱਥਾ ਟੇਕੀਆਂ। ਫਿਰ ਜਦੋਂ ਉਹ ਨਿਰਾਸ਼ ਹੋ ਗਿਆ ਸ਼ਾਮ ਤੱਕ ਦੇਖ ਕੇ ਕਿ ਕਿਸੇ ਨੇ ਵੀ ਨਹੀਂ ਮੋਢਾ ਹਿਲਾਉਣ ਕੇ ਕਿਹਾ ਕਿ ਮੱਖਣ ਸ਼ਾਹ ਸੁੱਖ ਦਾ ਦੀ ਤੂੰ ਪੰਜ ਅਰਦਾਸ 500 ਦੀ ਕਰਦਾ ਤੇ ਮੱਥੇ ਦੋ ਦੋ ਟੇਕੀ ਜਾਂਦਾ। ਜੇ ਪੂਰਾ ਕੋਈ ਹੁੰਦਾ ਤਾਂ ਹਿਲਾ ਕੇ ਮੋਢਾ ਕਹਿੰਦਾ ਨਾ, ਪੂਰੇ ਤਾਂ ਕੋਈ ਹੈ ਹੀ ਨਹੀਂ ਸੀ ਉਹਨਾਂ 'ਚ। ਫਿਰ ਕਿਸੇ ਨੂੰ ਪੁੱਛਦਾ ਵੀ ਇੱਥੇ ਹੋਰ ਵੀ ਕੋਈ ਸੋਢੀ ਰਹਿੰਦਾ, ਤੇ ਕਿਸੇ ਨੇ ਦੱਸ ਪਾਈ ਹਾਂ ਇੱਕ ਹੋਰ ਇੱਥੇ ਰਹਿੰਦੇ ਨੇ, ਹੈ ਤਾਂ ਸੋਢੀਆਂ ਦੇ ਵਿੱਚੋਂ ਹੀ ਨੇ, ਪਰ ਕਿਤੇ ਕਿਤੇ ਬਾਹਰ ਨਿਕਲਦੇ ਨੇ, ਭੋਰੇ ਦੇ ਵਿੱਚ ਜ਼ਿਆਦਾ ਸਮਾਂ ਬਤੀਤ ਕਰਦੇ ਆ ਉਹ। ਤੇ ਮਨ ਵਿੱਚ ਆਇਆ ਮਨਾ ਇਹ ਗੁਰੂ ਹੋਣਗੇ। ਦੂਸਰੇ ਦਿਨ ਤਿਆਰੀ ਕਰਨ ਲਈ ਆਪਣੇ ਨਾਲ ਸਿਪਾਹੀਆਂ ਨੂੰ ਲਿਆ। ਜਦੋਂ ਮਹਾਰਾਜ ਦੇ ਦਰਸ਼ਨ ਕਰਨ ਗਿਆ ਤੇ ਹੁਣ 500 ਬੰਦਾ ਨਾਲ ਲੈ ਕੇ ਜਾ ਰਿਹਾ ਸੀ, ਰੌਲਾ ਪੈ ਰਿਹਾ। ਤੇ ਮਹਾਰਾਜ ਜੀ ਉਦੋਂ ਕਹਿੰਦੇ ਆਪਣੇ ਸੇਵਾਦਾਰ ਨੂੰ ਕਿ ਭਾਈ ਦੱਸੋ ਕੌਣ ਆ ਰਿਹਾ? ਕਹਿੰਦੇ ਜੀ ਮੱਖਣ ਸ਼ਾਹ ਆ ਰਿਹਾ। ਤੇ ਮਹਾਰਾਜ ਕਹਿੰਦੇ ਮੱਖਣ ਸ਼ਾਹ ਨੂੰ ਕਹੋ ਗੁਰੂ ਘਰ ਦੀ ਮਰਿਆਦਾ ਤੈਨੂੰ ਪਤਾ ਨਹੀਂ, ਜੋ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਈਏ ਆਪਣੀ ਪ੍ਰਭਤਾ, ਆਪਣੀ ਵਡਿਆਈ, ਆਪਣੀ ਤਾਕਤ ਵਿਖਾਉਣ ਵਾਸਤੇ ਨਹੀਂ ਆਈਦਾ, ਨਿਮਰਤਾ ਵਿੱਚ ਆਈਦਾ। ਤੇ ਮਨ ਤਾਂ ਉਹਦੇ ਹੀ ਠਹਿਰ ਗਿਆ ਗੁਰੂ ਦੇ ਬਚਨਾਂ ਤੇ ਕਿ ਵਾਕਈ ਇਹੀ ਜਿਹੜਾ ਕਹਿ ਸਕਦਾ ਮੈਨੂੰ ਸੱਚ ਬਚਨ ਆਪਣੇ ਸਿੱਖ ਨੂੰ, ਇਹੀ ਗੁਰੂ ਨੇ। ਪਰ ਫਿਰ ਵੀ ਮਨ ਕਹਿੰਦਾ ਨਹੀਂ, ਜਿੰਨਾ ਚਿਰ ਪ੍ਰੀਖਿਆ ਆਪਣੀ ਅਮਾਨਤ ਮੰਗ ਕੇ ਨਹੀਂ ਨਾ ਲੈਂਦੇ, ਓਨਾ ਚਿਰ ਮੈਂ ਗੁਰੂ ਨਹੀਂ ਮੰਨਣਾ। ਹੁਣ ਜਾ ਕੇ ਅੰਦਰ ਗਏ, ਸਤਿਗੁਰੂ ਜੀ ਬੈਠੇ ਨੇ, ਸਤਿਗੁਰਾਂ ਨੂੰ ਜਾ ਕੇ ਦੋ ਮੋਹਰਾਂ ਰੱਖ ਕੇ ਅੱਗੇ ਮੱਥਾ ਟੇਕਿਆ। ਜਦੋਂ ਮੱਥਾ ਟੇਕਿਆ, ਮੱਥਾ ਚੱਕਿਆ ਨਾ, ਤੇ ਮਹਾਰਾਜ ਜੀ ਨੇ ਮੋਢੇ ਤੇ ਹੱਥ ਰੱਖਿਆ। ਮਹਾਰਾਜ ਕਹਿਣ ਲੱਗੇ ਮੱਖਣ ਸ਼ਾਹ, ਗੁਰੂ ਘਰ ਦੀ ਜਿਹੜੀ ਮਾਇਆ ਨਾ ਉਹ ਆਪਣੇ ਪਾਸ ਨਹੀਂ ਰੱਖੀ ਦੀ। 500 ਮੋਹਰ ਦਾ ਬਚਨ ਕਰਕੇ ਮੱਥਾ ਸਿਰਫ ਦੋ ਮੋਹਰਾਂ ਟੇਕਦਾ ਪਿਆ ਹੁਣ। ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਦਾ ਦਰ ਮਾਇਆ ਦਾ ਭੁੱਖਾ ਨਹੀਂ ਹੈ, ਪਰ ਸਿੱਖ ਨੇ ਜਿਹੜਾ ਆਪਣੀ ਜ਼ੁਬਾਨ ਤੋਂ ਬਚਨ ਕੀਤਾ ਹੋਵੇ ਕਿ ਇੰਨਾ ਮੈਂ ਦਸਵੰਧ ਦੇਵਾਂਗਾ, ਉਹ ਬਚਨ ਪੂਰਾ ਕਰਨਾ ਚਾਹੀਦਾ।
ਗੁਰੂ ਜਿਹੜਾ ਉਹ ਮਾਇਆ ਦਾ ਭੁੱਖਾ ਨਹੀਂ। ਫਿਰ ਕਹਿੰਦੇ ਸਾਡਾ ਇਤਿਹਾਸ ਇਹ ਕਹਿੰਦਾ ਕਿ ਮੱਖਣ ਸ਼ਾਹ ਕੋਲੇ 500 ਮੋਹਰ ਸੀ, ਉਦੋਂ ਹੀ ਮੱਥਾ ਟੇਕ ਦਿੱਤਾ। ਤੇ ਮਹਾਰਾਜ ਨੇ ਨਾਲ ਸਿੱਖਾਂ ਕੋਲੋਂ ਵੀ ਪਤਾ ਲੱਗ ਗਿਆ ਸੀ, ਤੇ ਮਹਾਰਾਜ ਵੀ ਕਹਿਣ ਲੱਗੇ, ਮੱਖਣ ਸ਼ਾਹ ਸਾਨੂੰ ਪ੍ਰਗਟ ਨਾ ਕਰੀਂ, ਜੇ ਸਾਨੂੰ ਪ੍ਰਗਟ ਕੀਤਾ ਤੇਰਾ ਦਰਗਾਹ ਦੇ ਵਿੱਚ ਮੂੰਹ ਕਾਲਾ ਹੋਵੇਗਾ। ਹੁਣ ਇੰਨਾ ਭਾਰੀ ਵਚਨ ਵੀ ਸਾਨੂੰ ਪ੍ਰਗਟ ਨਾ ਕਰੀਂ। ਹੁਣ ਮੱਖਣ ਸ਼ਾਹ ਵਿਚਾਰਾਂ ਵਿੱਚ ਪਿਆ ਹੋਇਆ, ਸਿੱਖ ਸੰਗਤਾਂ ਵੱਲ ਵੀ ਵੇਖਦਾ, ਕਿਉਂਕਿ ਕਿੰਨਾ ਸਮਾਂ ਚੇਤਰ ਸੁਦੀ ਵਿੱਚ ਮਾਰਚ ਦੇ ਮਹੀਨੇ, ਤਕਰੀਬਨ ਮਾਰਚ ਅਪ੍ਰੈਲ ਵਿੱਚ ਮਹਾਰਾਜ ਨੇ ਸੱਚਖੰਡ ਗਏ ਅੱਠਵੇਂ ਪਾਤਸ਼ਾਹ। ਤੇ ਆਹ ਦਿਨ ਆ ਗਏ, 11 ਅਗਸਤ ਸੀ ਉਦੋਂ ਸਮਾਂ, ਪੁੰਨਿਆ ਕਹਿੰਦੇ ਸਾਵਣ ਦੀ ਪੁੰਨਿਆ, 11 ਅਗਸਤ 1664, 4-5 ਮਹੀਨੇ ਦਾ ਸਮਾਂ ਬਤੀਤ ਹੋ ਗਿਆ। ਤੇ ਸੰਗਤਾਂ ਵਿਆਕੁਲ ਹੋ ਗਈਆਂ, ਸੰਗਤਾਂ ਦੀ ਭਾਵਨਾ ਪੂਰੀ ਨਹੀਂ ਹੋ ਰਹੀ ਸੀ। ਸੰਗਤਾਂ ਤਾਂ ਲੱਭਦੀਆਂ ਫਿਰਦੀਆਂ ਸੀ ਵੀ ਗੁਰੂ ਕਿੱਥੇ ਚਲੇ ਗਏ, ਜੋਤ ਕਿੱਥੇ ਚਲੀ ਗਈ। ਤੇ ਜਦੋਂ ਮੱਖਣ ਸ਼ਾਹ ਦਾ ਮਨ ਉਥਲ ਪੁਥਲ ਕਰ ਰਿਹਾ, ਪਰ ਜਾ ਕੇ ਨੇ ਤਿਆਰੀ ਕੀਤੀ, ਚੋਲਾ ਸਵਾਇਆ ਮਹਾਰਾਜ ਜੀ ਦੇ ਵਾਸਤੇ। ਚੋਲਾ ਸਵਾ ਕੇ ਅੰਮ੍ਰਿਤ ਵੇਲੇ ਮਹਾਰਾਜ ਜੀ ਦੇ ਵਾਸਤੇ ਫਿਰ ਲੈ ਕੇ ਆਇਆ, ਮਹਾਰਾਜ ਜੀ ਨੂੰ ਪਹਿਨਾਇਆ। ਸਾਡੇ ਵਿਦਵਾਨ ਇਹ ਕਹਿੰਦੇ ਕਿ ਲੰਗਰ ਦੇ ਵਿੱਚ ਮਾਤਾ ਨਾਨਕੀ ਜੀ ਦੇ ਕੋਲੋਂ ਹੋ ਕੇ ਆਇਆ ਤੇ ਆਪਣੇ ਮੂੰਹ ਦੇ ਉੱਤੇ, ਚਿਹਰੇ ਤੇ ਕਾਲਖ ਮਲ ਲਈ, ਕਿਉਂਕਿ ਸਿੱਖਾਂ ਕੋਲੋਂ ਵੀ ਸੁਣਿਆ ਕਿ ਮਹਾਰਾਜ ਨੇ ਕਿਹਾ ਕਿ ਸਾਨੂੰ ਜੇ ਪ੍ਰਗਟ ਕੀਤਾ ਤੇਰਾ ਦਰਗਾਹ ਵਿੱਚ ਮੂੰਹ ਕਾਲਾ ਹੋਣਾ, ਜਿਹਨੇ ਪ੍ਰਗਟ ਕੀਤਾ। ਹੁਣ ਮੂੰਹ ਪਹਿਲਾਂ ਹੀ ਕਾਲਾ ਕਰ ਲਿਆ। ਮੂੰਹ ਕਾਲਾ ਕਰਕੇ ਮਹਾਰਾਜ ਦੇ ਕੋਲ ਗਿਆ, ਮਹਾਰਾਜ ਨੂੰ ਚੋਲਾ ਪਹਿਨਾਇਆ। ਮਹਾਰਾਜ ਕਹਿੰਦੇ ਟਲਿਆ ਨਹੀਂ ਨਾ ਤੂੰ, ਪ੍ਰਗਟ ਕਰ ਹੀ ਦਿੱਤਾ ਨਾ ਸਾਨੂੰ। ਮਹਾਰਾਜ ਕਹਿੰਦੇ ਗੁਰੂ ਦਾ ਬਚਨ ਬੜਾ ਭਾਰੀ ਸੀ, ਪਰ ਤੂੰ ਆਪਣੇ ਮੂੰਹ ਤੇ ਕਾਲਖ ਮਲ ਕੇ ਉਸ ਬਚਨ ਨੂੰ ਹੌਲਾ ਕਰ ਦਿੱਤਾ। ਜਾਂ ਤੇਰਾ ਮੂੰਹ ਇੱਥੇ ਵੀ ਤੇ ਦਰਗਾਹ ਵਿੱਚ ਵੀ ਹੁਣ ਉਜਲਾ ਹੀ ਰਹੇਗਾ, ਕਦੇ ਉੱਤੇ ਕਾਲਖ ਨਹੀਂ ਲੱਗੇਗੀ। ਫਿਰ ਗੁਰਤਾ ਗੱਦੀ ਦੀ ਕਹਿੰਦੇ ਉੱਥੇ ਰਸਮ ਕੀਤੀ ਗਈ। ਮਹਾਰਾਜ ਬਾਹਰ ਆਏ, ਭਾਈ ਮੱਖਣ ਸ਼ਾਹ ਕੋਠੇ ਤੇ ਚੜ੍ਹ ਕੇ ਕਹਿੰਦਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕਿ ਸੱਚਾ ਗੁਰੂ ਲੱਭ ਪਿਆ। ਵੀ ਜਿਹੜੇ ਸੱਚੇ ਗੁਰੂ ਸਤਿਗੁਰੂ ਜੀ ਨੇ ਉਹ ਲੱਭ ਪਏ ਨੇ। ਸੰਗਤ ਕਿੱਧਰ ਤੁਸੀਂ ਭਟਕੀਆਂ ਫਿਰਦੀਆਂ, ਭੁੱਲੀਆਂ ਭਟਕੀਆਂ ਫਿਰਦੀਆਂ, ਸੱਚੇ ਗੁਰੂ ਇੱਧਰ ਬੈਠੇ ਹੋਏ। ਫਿਰ ਸਤਿਗੁਰਾਂ ਦੀ ਗੁਰਤਾ ਗੱਦੀ ਦੀ ਰਸਮ ਹੋਈ, ਸੰਗਤਾਂ ਆਈਆਂ, ਬੜੇ ਮਾਇਆ ਦੇ ਢੇਰ ਲੱਗੇ। ਤੇ ਇਹ ਵੇਖ ਕੇ ਧੀਰਮਲ ਸੜ ਗਿਆ। ਉਹਨੇ ਸ਼ੀਹੇ ਮਸੰਦ ਨੂੰ ਨਾਲ ਲੈ ਕੇ ਨਾ ਮਹਾਰਾਜ ਦੇ ਉੱਤੇ ਗੋਲੀ ਚਲਾਈ। ਮਹਾਰਾਜ ਦਾ ਘਰ ਬਾਰ ਲੁੱਟ ਲਿਆ, ਮਹਾਰਾਜ ਦੇ ਮੱਥੇ ਨੂੰ ਇੱਥੋਂ ਲੱਗ ਕੇ ਗੋਲੀ ਲੰਘ ਗਈ। ਤੇ ਮਹਾਰਾਜ ਨੇ ਉੱਥੇ ਬਚਨ ਕਹੇ ਸੀ, ਧੀਰਮਲ ਭਲੇ, ਧੀਰਮਲ ਭਲੇ। ਦੇਖੋ ਕਿੰਨੇ ਨਿਮਰਤਾ ਦੇ ਪੁੰਜ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ। ਆਪਣੇ ਤੇ ਗੋਲੀ ਚਲਾਉਣ ਵਾਲੇ ਦਾ ਵੀ ਭਲਾ ਕਰਦੇ ਪਏ ਵੀ ਭਾਈ ਤੇਰਾ ਭਲਾ ਹੋ ਜਾਵੇ। ਸੋ ਇਸ ਤਰ੍ਹਾਂ ਸਤਿਗੁਰੂ ਜੀ ਉੱਥੋਂ ਪ੍ਰਗਟ ਹੋਏ। ਮਹਾਰਾਜ ਜੀ ਨੇ ਫਿਰ ਦੇਖੋ ਯਾਤਰਾਵਾਂ ਵੀ ਕੀਤੀਆਂ, ਸਥਾਨ ਵੀ ਬਣਾਏ ਸਤਿਗੁਰਾਂ ਨੇ। ਤੇ ਜਦੋਂ ਇਸ ਦੇਸ਼ ਦੇ ਵਿੱਚ ਮੁਸਲਮਾਨਾਂ ਦਾ ਰਾਜ ਸੀ ਔਰੰਗਜ਼ੇਬ ਦਾ, ਉਹਨੇ ਜ਼ੁਲਮ ਕਰਨੇ ਸ਼ੁਰੂ ਕੀਤੇ ਇੱਕ ਕੌਮ ਦੇ ਉੱਤੇ, ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ। ਉਹ ਪੁਕਾਰ ਕਰਨ ਵਾਸਤੇ ਆਏ ਮਹਾਰਾਜ ਦੇ ਕੋਲੇ ਤੇ ਮਹਾਰਾਜ ਜੀ ਨੇ ਉਹਨਾਂ ਦੀ ਪੁਕਾਰ ਸੁਣ ਕੇ ਇਹ ਬਚਨ ਉਹਨਾਂ ਨੂੰ ਕਹੇ ਸੀ। ਉਹ ਇੱਕ ਕਵੀ ਲਿਖਦਾ, ਸਤਿਗੁਰੂ ਕਿਹਾ ਬੱਚਿਓ ਤੁਸੀਂ ਘਰੀ ਜਾਵੋ, ਸਿਰ ਦੇ ਕੇ ਸੱਤ ਬਚਾਂਗਾ ਮੈਂ, ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ, ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਹੈ। ਦੇਖੋ ਅੱਜ ਵੀ ਹਿੰਦੂ ਮੰਦਰਾਂ ਦੇ ਵਿੱਚ ਲਹੂ ਤੇਗ ਬਹਾਦਰ ਜੀ ਦਾ ਬਲ ਰਿਹਾ ਹੈ। ਕਿ ਜੇ ਅੱਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੁਰਬਾਨੀ ਕੀਤੀ, ਉਹਦੇ ਸਦਕਾ ਹੀ ਜਿਹੜੀ ਇਹ ਕੌਮ ਹਿੰਦੂ ਕੌਮ ਹੈ, ਉਹਦੇ ਸਦਕਾ ਹੀ ਬਚੀ ਹੋਈ ਹੈ। ਨਹੀਂ ਤੇ ਉਹਨੇ ਤਹੱਈਆ ਕੀਤਾ ਹੋਇਆ ਸੀ ਔਰੰਗਜ਼ੇਬ ਨੇ ਵੀ ਸਭ ਖਤਮ ਕਰ ਦਿੰਦੇ, ਇਸਲਾਮ ਦਾ ਬੋਲਬਾਲਾ ਹੋਵੇਗਾ ਇੱਥੇ ਬਸ। ਤਾਂ ਹੀ ਉਹ ਭਾਈ ਗੁਰਦਾਸ ਜੀ ਵੀ ਲਿਖਦੇ ਨਾ, ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ ਹੋਤੀ ਕੁਚੀਲਤਾ ਕਿਤਾਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਤਸਕ ਜਾਤੇ ਬਰਨ ਗਰਕ ਜਾਤੇ ਸਾਹਿਤ ਵਿਧਾਨ ਕੀ, ਦੇਵੀ ਦੇਵ ਦੋਹਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਣ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਜੋ ਪੈ ਮੂਰਤ ਨਾ ਹੋਤੀ ਕਰੁਣਾ ਨਿਧਾਨ ਕੀ। ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੋਰਨਾ ਕੀਤਾ ਨਾ ਕਿ ਪਿਤਾ ਜੀ ਜਾਓ, ਜਾ ਕੇ ਕੁਰਬਾਨੀ ਦਿਓ, ਤੁਹਾਡੇ ਵੱਲੋਂ ਵਰਗਾ ਵੱਡਾ ਸੰਤ ਕਿਹੜਾ ਹੋ ਸਕਦਾ? ਵੀ ਜੇ ਸੰਤ ਦੇ ਕਰਕੇ ਕਿ ਜ਼ੁਲਮ ਠੱਲਿਆ ਜਾ ਸਕਦਾ ਤੇ ਤੁਸੀਂ ਬਹੁਤ ਵੱਡੇ ਸੰਤ ਹੋ, ਪਰਉਪਕਾਰੀ ਹੋ। ਤੇ ਮਹਾਰਾਜ ਜੀ ਗਏ ਤੇ ਕਲਗੀਧਰ ਪਾਤਸ਼ਾਹ ਜੀ ਨੇ ਫਿਰ ਇਹ ਬਚਨ ਲਿਖੇ ਨਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਗਾ ਸਾਕਾ, ਸਾਧਨ ਹੀਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ। ਮਹਾਰਾਜ ਜੀ ਨੇ ਤਿਲਕ ਤੇ ਜੰਜੂ ਦੀ ਖਾਤਰ ਕੁਰਬਾਨੀ ਦਿੱਤੀ। ਔਰੰਗਜ਼ੇਬ ਸਵਾਲ ਕਰਦਾ ਮਹਾਰਾਜ ਜੀ ਨੂੰ ਕਿ ਤੁਸੀਂ ਇਹਨਾਂ ਦੀ ਖਾਤਰ ਕਿਉਂ ਆ ਗਏ? ਪਰ ਮਹਾਰਾਜ ਨੇ ਉੱਤੇ ਬਚਨ ਕਹੇ ਸੀ ਕਿ ਔਰੰਗਜ਼ੇਬ, ਜੇ ਤੇਰੀ ਥਾਂ ਕੋਈ ਹਿੰਦੂ ਬਾਦਸ਼ਾਹ ਬੈਠ ਕੇ ਇਸ ਤਰ੍ਹਾਂ ਹੀ ਮੁਸਲਮਾਨਾਂ ਤੇ ਜ਼ੁਲਮ ਕਰੇਗਾ ਨਾ, ਅਸੀਂ ਤਾਂ ਵੀ ਆ ਜਾਣਾ ਸੀ। ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ। ਮਹਾਰਾਜ ਕਹਿੰਦੇ ਅਸੀਂ ਮਨੁੱਖਤਾ ਦੇ ਨਾਲ ਚੱਲਦੇ ਹਾਂ, ਮਨੁੱਖਤਾ ਨੂੰ ਸੁੱਖ ਦੇਣਾ, ਜਿਹੜੇ ਲੋਕ ਮਨੁੱਖਤਾ ਦੇ ਉੱਤੇ ਜ਼ੁਲਮ ਕਰਦੇ ਜ਼ਾਲਮ ਲੋਕ ਨੇ, ਉਹਨਾਂ ਨੂੰ ਖਤਮ ਕਰਨਾ, ਉਹਨਾਂ ਨੂੰ ਨਾਸ ਕਰਨਾ, ਜ਼ੁਲਮ ਕਰਨ ਤੋਂ ਹਟਾਉਣਾ, ਇਹ ਸਾਡਾ ਰਸਤਾ ਹੈ। ਤੇ ਮਹਾਰਾਜ ਜੀ ਨੇ ਉਹੀ ਰਸਤਾ ਚੁਣਦਿਆਂ ਹੋਇਆਂ ਸ਼ਹਾਦਤ ਦਿੱਤੀ। ਸੋ ਮਹਾਰਾਜ ਜੀ ਦਾ ਸ਼ਹਾਦਤ ਵਾਲਾ ਜਿਹੜਾ ਦਿਨ ਹੈ ਉਹ 24 ਨਵੰਬਰ ਨੂੰ ਆ ਰਿਹਾ ਇਸ ਸਾਲ, ਨਵੰਬਰ ਮਹੀਨੇ ਦੇ ਵਿੱਚ, ਮੱਘਰ ਸੁਦੀ ਪੰਜਵੀਂ। ਤੇ ਮਹਾਰਾਜ ਜੀ ਨੇ ਦੇਖੋ ਸਤਿਗੁਰਾਂ ਦੇ ਨਾਲ ਤਿੰਨ ਸਿੱਖ ਵੀ ਸ਼ਹੀਦ ਹੋਏ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ। ਉਹ ਵੀ ਸਿੱਖੀ ਤੋਂ ਡੋਲੇ ਨਹੀਂ। ਭਾਈ ਮਤੀ ਦਾਸ ਜੀ ਨੂੰ ਆ ਕੇ ਜਲਾਦ ਕਹਿੰਦਾ ਨਾ ਕਿ ਮਤੀ ਦਾਸ ਦੇ ਸਿਰ ਤੇ ਜਦੋਂ ਆਰਾ ਚੱਲਿਆ, ਦੋ ਉਂਗਲਾਂ ਚੀਰ ਪਿਆ ਹਜੇ ਸਿਰ ਦੇ ਵਿੱਚ। ਉਹ ਕਹਿੰਦਾ ਮਤੀ ਦਾਸਾ ਹਜੇ ਵੀ ਸਮਾਂ ਦੇਖ, ਇੱਕ ਪਾਸੇ ਆਰਾ ਹੈ, ਤੇਰਾ ਸਿਰ ਜਿਹੜਾ ਉਹ ਚੀਰਿਆ ਗਿਆ ਉਹ ਜੋੜਿਆ ਜਾ ਸਕਦਾ, ਤੈਨੂੰ ਦੌਲਤ ਮਿਲੇਗੀ, ਧਨ ਮਿਲੇਗਾ, ਰੁਤਬੇ ਮਿਲਣਗੇ, ਤੂੰ ਦੱਸ ਕੀ ਚੁਣਨਾ, ਆਰਾ ਚੁਣਨਾ ਕਿ ਮਾਇਆ ਚੁਣਨੀ? ਤੇ ਮਤੀ ਦਾਸ ਕਹਿੰਦਾ, ਜਲਾਦਾ ਮੈਂ ਗੁਰੂ ਘਰ ਦਾ ਦੀਵਾਨ ਰਿਹਾ, ਜਿਹੜੀ ਮਾਇਆ ਦੀ ਤੂੰ ਗੱਲ ਕਰਦਾ ਨਾ, ਇਹ ਮਾਇਆ ਤਾਂ ਮੇਰੇ ਹੱਥਾਂ ਵਿੱਚ ਦੀ ਬਹੁਤ ਗੁਜ਼ਰੀ ਹੈ, ਇਹ ਗੁਰੂ ਘਰ ਦਾ ਪ੍ਰਬੰਧ ਮੇਰੇ ਕੋਲ ਹੀ ਰਿਹਾ ਸਾਰਾ, ਇਹ ਮਾਇਆ ਦੀ ਲੋੜ ਨਹੀਂ ਕਹਿੰਦਾ ਮੈਨੂੰ, ਪਰ ਮੇਰੀ ਸਿੱਖੀ ਜਿਹੜੀ ਹੈ ਨਿਭ ਜਾਵੇ। ਤੇ ਉੱਥੇ ਉਹਨੇ ਬਚਨ ਕੀਤੇ ਸੀ। ਭਾਈ ਮਤੀ ਦਾਸ ਕਹਿੰਦੇ ਆ, ਭਾਈ ਮਤੀ ਦਾਸ ਜੀ ਕਹਿੰਦੇ, ਜਦ ਦੋ ਉਂਗਲਾਂ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਨ ਕਾਜੀ ਧਰ ਧੀਰ, ਆਰਾ ਪਿਆਰਾ ਲਗਤ ਹੈ ਤੁਸੀਂ ਕਾਰਾ ਕਰੋ ਬਣਾਏ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਏ। ਭਾਈ ਮਤੀ ਦਾਸ ਜੀ ਕਹਿੰਦੇ ਮੇਰਾ ਸਿਰ ਭਾਵੇਂ ਚਲਾ ਜਾਵੇ ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਅਰਦਾਸ ਕੀਤੀ, ਮਹਾਰਾਜ ਪਰਚਾ ਪੈ ਗਿਆ, ਕਿਰਪਾ ਕਰਿਓ। ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਤੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਜਪਜੀ ਸਾਹਿਬ ਦਾ ਪਾਠ ਕਰੀਂ, ਗੁਰੂ ਨਾਨਕ ਸਾਹਿਬ ਤੇਰੀ ਰੱਖਿਆ ਕਰਨਗੇ। ਹੁਣ ਕਈਆਂ ਦੇ ਮਨ ਵਿੱਚ ਇਹ ਆਏਗਾ ਕਿ ਆਰੇ ਨਾਲ ਚੀਰਿਆ ਗਿਆ, ਰੱਖਿਆ ਤਾਂ ਕੀਤੀ ਨਹੀਂ। ਰੱਖਿਆ ਹੁਣ ਦੇਖੋ ਤੁਸੀਂ ਇਤਿਹਾਸ ਵਿੱਚ ਲਿਖਿਆ ਕਿ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੱਕ ਪਾਠ ਹੋਇਆ, ਸਰੀਰ ਦੋ ਫਾੜ ਹੋ ਗਿਆ, ਇੱਕ ਇੱਧਰ ਟੁਕੜਾ ਸਿੱਟ ਦਿੱਤਾ, ਇੱਕ ਇੱਧਰ ਸਿੱਟ ਦਿੱਤਾ। ਉੱਥੇ ਵੇਖਣ ਵਾਲੇ ਲੋਕ ਜਿਹੜੇ ਹੈਰਾਨ ਹੁੰਦੇ, ਭਾਈ ਸੰਤੋਖ ਸਿੰਘ ਜੀ ਲਿਖਦੇ, ਦੋਨੋਂ ਤਨ ਤੇ ਜਪਜੀ ਪੜ੍ਹੈ, ਹੇਰਤ ਸਭ ਕੈ ਅਚਰਜ ਬੜੈ। ਵੀ ਉਹ ਦੋ ਟੁਕੜੇ ਹੋਇਆ ਸਰੀਰ, ਇੱਕ ਇੱਧਰ ਪਿਆ ਇੱਕ ਇੱਧਰ ਪਿਆ, ਪਰ ਦੋਵਾਂ ਸਰੀਰਾਂ ਵਿੱਚੋਂ ਆਵਾਜ਼ ਆ ਰਹੀ ਹੈ ਪਾਠ ਦੀ। ਅਖੰਡ ਪਾਠ ਸਾਹਿਬ ਦੀ ਜਿਹੜੀ ਮਰਿਆਦਾ ਭੋਗ ਪਾਉਣ ਦੀ, ਆਪਾਂ ਕਹਿੰਦੇ ਨਾ ਦੋ ਪਾਠੀ ਰਲ ਕੇ ਭੋਗ ਪਾਉਂਦੇ ਨੇ, ਉਹ ਕਹਿੰਦੇ ਇਸ ਤਰ੍ਹਾਂ ਉੱਥੋਂ ਹੀ ਚੱਲੀ ਵੀ ਸਿੱਖਾਂ ਨੇ ਆਪਣੇ ਸ਼ਹੀਦ ਸਿੱਖ ਨੂੰ ਯਾਦ ਕਰਦਿਆਂ ਵੀ ਉਹਦੀ ਯਾਦ ਵੀ ਸਾਡੇ ਅੰਦਰ ਬਣੀ ਰਵੇ। ਤੇ ਜਪਜੀ ਸਾਹਿਬ ਦਾ ਸੰਪੂਰਨ ਪਾਠ ਕਰਕੇ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਉਹਨੇ। ਭਾਵ ਕਿ ਦੇਖੋ ਬਾਣੀ ਵੀ ਮਰਿਆ ਹੋਇਆ ਵੀ ਬਾਣੀ ਪੜ੍ਹੀ ਗਿਆ ਉਹ, ਇਹ ਗੁਰੂ ਦੀ ਕਿਰਪਾ ਹੀ ਹੈ। ਸੱਚਖੰਡ ਦੇ ਵਿੱਚ ਗਏ ਭਾਈ ਮਤੀ ਦਾਸ ਜੀ। ਫਿਰ ਭਾਈ ਸਤੀ ਦਾਸ ਜੀ, ਉਹਨਾਂ ਨੂੰ ਰੂੰ ਵਿੱਚ ਬੰਨ੍ਹ ਕੇ ਸਾੜ ਦਿੱਤਾ ਗਿਆ, ਉਹ ਵੀ ਮੂਲ ਮੰਤਰ ਦੇ ਅਭਿਆਸੀ, ਮੂਲ ਮੰਤਰ ਦਾ ਅਭਿਆਸ ਕਰਦੇ ਰਹੇ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਣ ਦਾ ਹੁਕਮ ਹੋਇਆ ਤੇ ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਕਹਿੰਦੇ, ਮਹਾਰਾਜ ਜੀ ਤੁਹਾਡਾ ਹੀ ਸਰੂਪ ਸੀ ਪੰਜਵੇਂ ਸਰੂਪ ਦੇ ਵਿੱਚ, ਤੁਸੀਂ ਸੀ ਉਦੋਂ ਵਰਤਦੇ, ਤੁਹਾਨੂੰ ਵੀ ਦੇਗ ਵਿੱਚ ਉਬਾਲਿਆ ਗਿਆ ਸੀ ਮਹਾਰਾਜ, ਅੱਜ ਸਿੱਖ ਦਾ ਵੀ ਪਰਚਾ ਪੈ ਗਿਆ, ਤੁਸੀਂ ਸਾਨੂੰ ਪ੍ਰੈਕਟੀਕਲ ਕਰਕੇ ਵਿਖਾਇਆ ਸੀ, ਪਰ ਅੱਜ ਸਿੱਖ ਦਾ ਵੀ ਉਹੀ ਪਰਚਾ ਪੈ ਗਿਆ ਤੇ ਮਹਾਰਾਜ ਜੀ ਮੇਰੇ ਤੇ ਕਿਰਪਾ ਕਰਿਓ, ਮੈਂ ਡੋਲਾਂ ਨਾ। ਕਹਿੰਦੇ ਫਿਰ ਭਾਈ ਮਤੀ ਦਾਸ ਨੂੰ ਵੱਡੀ ਦੇਗ ਵਿੱਚ ਬਿਠਾ ਕੇ ਜਦੋਂ ਉਬਾਲੇ ਦਿੱਤੇ ਗਏ ਨਾ, ਤੇ ਉਸ ਦੇਗ ਵਿੱਚੋਂ ਆਵਾਜ਼ ਆਉਂਦੀ ਸੀ, ਵਾਹਿਗੁਰੂ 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 ਵਾਹਿਗੁਰੂ।
ਦੇਖੋ ਆਪਾਂ ਵੇਖਦੇ ਹਾਂ ਕਿ ਅੱਗ ਦੇ ਉੱਤੇ ਉਬਾਲੀਆਂ ਜਾਂਦੀਆਂ ਚੀਜ਼ਾਂ, ਆਲੂ ਉਬਾਲ ਦਿੱਤੇ ਜਾਂਦੇ, ਸਬਜ਼ੀਆਂ ਬਣਾ ਦਿੱਤੀਆਂ ਜਾਂਦੀਆਂ। ਇੰਨਾ ਤਸ਼ੱਦਦ ਹੋਇਆ ਵੀ ਸਿੱਖ ਵੀ ਦੇਖੋ ਆਲੂਆਂ ਦੀ ਤਰ੍ਹਾਂ ਉਬਾਲ ਦਿੱਤੇ ਗਏ, ਪਰ ਉਹ ਡੋਲੇ ਨਹੀਂ, ਸਿੱਖੀ ਸਿਦਕ ਨਹੀਂ ਹਾਰਿਆ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪ ਸਿੱਖੀ ਸਿਦਕ ਵਿੱਚ ਪਰਪੱਕ ਨੇ ਤੇ ਉਹਨਾਂ ਦੇ ਸਿੱਖ ਵੀ ਜਿਹੜੇ ਨੇ ਸਿੱਖੀ ਸਿਦਕ ਵਿੱਚ ਪਰਪੱਕ ਨੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਮੂਹਰੇ ਤਿੰਨ ਸ਼ਰਤਾਂ ਰੱਖੀਆਂ ਗਈਆਂ ਸੀ ਵੀ ਇਸਲਾਮ ਨੂੰ ਕਬੂਲ ਕਰ ਲਓ, ਜਾਂ ਕਰਾਮਾਤ ਵਿਖਾਓ, ਜਾਂ ਕਰਾਮਾਤ ਵਿਖਾਓ, ਜਾਂ ਮੌਤ ਵਾਸਤੇ ਤਿਆਰ ਰਹੋ। ਤੇ ਮਹਾਰਾਜ ਜੀ ਕਹਿੰਦੇ ਮੈਂ ਤਾਂ ਆਪਣੇ ਆਪ ਸਿੱਖਾਂ ਨੂੰ ਇਹ ਬਚਨ ਕਹਿੰਦਾ ਰਿਹਾ। ਮਹਾਰਾਜ ਜੀ ਕਹਿੰਦੇ ਵੀ ਕੋਈ ਇੱਥੇ ਸਦਾ ਰਹਿਣ ਵਾਲਾ ਨਹੀਂ, ਇੱਥੇ ਸਦਾ ਕਿਸੇ ਨੇ ਨਹੀਂ ਰਹਿਣਾ। ਜੋ ਵੀ ਆਪਾਂ ਸੰਗੀ ਵੇਖਦੇ ਆ ਨਾ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲਓ ਮੇਰੋ। ਮਹਾਰਾਜ ਕਹਿੰਦੇ ਮੈਂ ਤਾਂ ਆਪਣੇ ਸਿੱਖਾਂ ਨੂੰ ਸਿਖਾ ਕੇ ਆਇਆ ਕਿ ਮੌਕਾ ਲੰਘਦਾ ਜਾਂਦਾ, ਮੌਤ ਨੇ ਪਤਾ ਨਹੀਂ ਕਦੋਂ ਆ ਕੇ ਸਾਨੂੰ ਫੜ ਲੈਣਾ, ਮੌਤ ਨੇ ਤਾਂ ਇੱਕ ਦਿਨ ਆ ਹੀ ਜਾਣਾ, ਮੈਂ ਮੌਤ ਤੋਂ ਨਹੀਂ ਡਰਦਾ। ਫਿਰ ਮਹਾਰਾਜ ਕਹਿੰਦੇ ਜਿਹੜੀ ਗੱਲ ਧਰਮ ਬਦਲਣ ਦੀ ਹੈ, ਮੈਂ ਤਾਂ ਦੂਸਰੇ ਦਾ ਧਰਮ ਬਚਾਉਣ ਵਾਸਤੇ ਆ ਗਿਆ ਤੇ ਮੈਂ ਆਪਣਾ ਧਰਮ ਕਿੱਥੋਂ ਛੱਡਾਂਗਾ। ਮਹਾਰਾਜ ਕਹਿੰਦੇ ਮੈਂ ਤਾਂ ਦੂਸਰਿਆਂ ਦੇ ਧਰਮ ਨੂੰ ਬਚਾਉਣ ਵਾਸਤੇ ਆ ਗਿਆ। ਇਹ ਵੀ ਇੱਕ ਵੱਡਾ ਸਾਕਾ ਹੀ ਹੈ ਨਾ, ਆਪਣੇ ਧਰਮ ਵਾਸਤੇ ਤਾਂ ਸਾਰੇ ਹੀ ਮਰਦੇ ਨੇ, ਕਿਸੇ ਦੂਸਰੇ ਦੇ ਧਰਮ ਨੂੰ ਬਚਾਉਣ ਵਾਸਤੇ ਜੇ ਵੱਡਾ ਸਾਕਾ ਕੀਤਾ ਤਾਂ ਹੀ ਕਲਗੀਧਰ ਪਾਤਸ਼ਾਹ ਜੀ ਨੇ ਇਹਨੂੰ ਸਾਕਾ ਲਿਖਿਆ ਨਾ ਵੀ ਕਲੂ ਦੇ ਵਿੱਚ ਸਭ ਤੋਂ ਵੱਡਾ ਸਾਕਾ ਕਿਸੇ ਦੇ ਦੂਸਰੇ ਦੇ ਧਰਮ ਦੇ ਵਾਸਤੇ ਕੁਰਬਾਨੀ ਦੇ ਦੇ। ਫਿਰ ਮਹਾਰਾਜ ਨੂੰ ਕਿਹਾ ਗਿਆ ਕਿ ਤੁਸੀਂ ਕੋਈ ਸ਼ਕਤੀ ਵਿਖਾਓ, ਕਰਾਮਾਤ ਵਿਖਾਓ, ਕਿਉਂਕਿ ਜਿਹੜਾ ਔਰੰਗਜ਼ੇਬ ਸੀ ਨਾ, ਉਹ ਇਹੋ ਜਿਹਾ ਸੀ, ਸਾਧੂਆਂ ਮਹੰਤਾਂ ਕੋਲੋਂ ਸ਼ਕਤੀਆਂ ਦੇ ਨਾਲ ਸ਼ਕਤੀਆਂ ਉਹਨਾਂ ਦੀ ਪਰਖਦਾ ਹੁੰਦਾ ਸੀ, ਤੇ ਜੇ ਉਹ ਸ਼ਕਤੀਆਂ ਨਹੀਂ ਵਿਖਾਉਂਦੇ ਫਿਰ ਉਹਨਾਂ ਨੂੰ ਸਜ਼ਾਵਾਂ ਦੇ ਦਿੰਦਾ ਸੀ। ਜਿਵੇਂ ਰਾਮ ਰਾਏ ਕੋਲੋਂ ਵੀ ਬੜੀਆਂ ਕਰਾਮਾਤਾਂ ਵੇਖਦਾ ਰਿਹਾ ਸੀ, ਉਹ ਕਰਾਮਾਤਾਂ ਵੇਖ ਕੇ ਖੁਸ਼ ਹੁੰਦਾ ਸੀ, ਤੇ ਬੜੇ ਸੰਤ ਮਹਾਤਮਾ ਉਹਨੇ ਖਪਾ ਦਿੱਤੇ ਸੀ ਉਹਨੇ ਔਰੰਗਜ਼ੇਬ ਨੇ। ਤੇ ਉਹ ਸੋਚਦਾ ਸੀ ਸ਼ਾਇਦ ਇਹ ਵੀ ਗੁਰੂ ਮਹਾਰਾਜ ਵੀ ਕੋਈ ਕਰਾਮਾਤ ਵਿਖਾ ਦੇਣਗੇ। ਤੇ ਮਹਾਰਾਜ ਕਹਿੰਦੇ ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਆਵਣ ਪ੍ਰਭ ਲੋਗਨ ਕਹੇ ਆਵਤ ਲਾਜਾ। ਮਹਾਰਾਜ ਕਹਿੰਦੇ ਜਿਹੜੇ ਨਾਟਕ ਚੇਟਕ ਕਰਨੇ ਨਾ, ਕਰਾਮਾਤਾਂ ਵਿਖਾਉਣੀਆਂ, ਇਹ ਤਾਂ ਜਿਹੜੇ ਪ੍ਰਭੂ ਦੇ ਲੋਕ ਨੇ ਨਾ, ਭਗਤ ਨੇ, ਉਹਨਾਂ ਨੂੰ ਸ਼ਰਮ ਆਉਂਦੀ ਇਹਨਾਂ ਕੰਮਾਂ ਦੇ ਵਿੱਚ, ਉਹ ਇਹ ਕੰਮ ਨਹੀਂ ਕਦੇ ਵੀ ਕਰਦੇ। ਤਾਂ ਹੀ ਮਹਾਰਾਜ ਨੇ ਉੱਥੇ ਬਚਨ ਲਿਆ, ਸਾਧਨ ਹੇਤ ਇਤੀ ਜਿਨ ਕਰੀ, ਵੀ ਸਾਧੂਆਂ ਦੀ ਵੀ ਰੱਖਿਆ ਕੀਤੀ ਮਹਾਰਾਜ ਨੇ, ਨਹੀਂ ਤੇ ਸਾਧੂ ਮਾਰੇ ਜਾਂਦੇ ਪਏ ਸੀ। ਉਹ ਕਰਾਮਾਤਾਂ ਵਿਖਾ ਵਿਖਾ ਕੇ ਕੋਈ ਛੁੱਟ ਜਾਂਦਾ ਸੀ, ਜੋ ਕਰਾਮਾਤਾਂ ਨਹੀਂ ਵਿਖਾਉਂਦਾ ਸੀ ਉਹਨੂੰ ਔਰੰਗਜ਼ੇਬ ਮਾਰ ਦਿੰਦਾ ਸੀ। ਤੇ ਮਹਾਰਾਜ ਜੀ ਨੇ ਉੱਥੇ ਦ੍ਰਿੜਤਾ ਵਿਖਾਈ ਕਿ ਅਸੀਂ ਕਿਸੇ ਕੋਈ ਕਰਾਮਾਤ ਨਹੀਂ ਵਿਖਾਉਣੀ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ, ਵੱਡੀ ਕਰਾਮਾਤ ਵਿਖਾ ਦਿੱਤੀ, ਸ਼ਕਤੀ ਉਸ ਤਰ੍ਹਾਂ ਨਹੀਂ ਵਿਖਾਈ, ਆਪਣਾ ਸਿਰ ਦੇ ਦਿੱਤਾ ਪਰ ਸੀ ਨਹੀਂ ਉਚਰੀ, ਵੀ ਤੁਹਾਡੇ ਅੱਗੇ ਝੁਕਣਾ ਨਹੀਂ, ਕੋਈ ਕਰਾਮਾਤ ਨਹੀਂ ਵਿਖਾਉਣੀ ਅਸੀਂ। ਬੜੀ ਵੱਡੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਸੋ ਉਹਨਾਂ ਨੂੰ ਹੀ ਯਾਦ ਕਰਦਿਆਂ ਹੋਇਆਂ ਇਸ ਸਥਾਨ, ਇਹ ਸੰਤ ਬਾਬਾ ਭਾਗ ਸਿੰਘ ਜੀ ਮਹਾਰਾਜ ਜੀ ਦਾ ਸਥਾਨ ਹੈ ਅੰਗੀਠਾ ਸਾਹਿਬ, ਇੱਥੋਂ ਦੇ ਮੁੱਖ ਪ੍ਰਬੰਧਕ ਮਹੰਤ ਕਮਲਜੀਤ ਸਿੰਘ ਜੀ, ਸਾਰੀਆਂ ਸੰਗਤਾਂ ਦੇ ਨਾਲ ਰਲ ਮਿਲ ਕਰਕੇ ਇਹ ਉਪਰਾਲਾ ਕੀਤਾ ਗਿਆ ਕਿ ਮਹਾਰਾਜ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਵੇ, ਸਿੱਖਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਵੇ। ਸੋ ਮਹਾਰਾਜ ਜੀ ਨੇ ਕਿਰਪਾ ਕੀਤੀ ਸਾਡੇ ਤੇ, ਜਿੰਨੀਆਂ ਵੀ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਸੇਵਾ ਕੀਤੀ ਹੈ। ਧੰਨ ਮਨ ਧਨ ਕਰਕੇ ਮਹਾਰਾਜ ਜੀ ਸਾਰਿਆਂ ਤੇ ਕਿਰਪਾ ਕਰਨ, ਆਪਦੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ, ਨਾਮ ਸਿਮਰਨ ਦਾਤ, ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ। ਮਹਾਂਪੁਰਸ਼ਾਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਸੰਗਤਾਂ ਨੂੰ ਗੁਰਸਿੱਖੀ ਨਾਲ ਜੋੜਨ ਵਾਲੇ ਉਪਰਾਲੇ ਕਰਨ ਦਾ ਬਲ ਬਖਸ਼ਿਸ਼ ਕਰਨ। ਮਹਾਂਪੁਰਸ਼ਾਂ ਦੇ ਸਥਾਨਾਂ ਦੀ ਸਦਾ ਚੜ੍ਹਦੀ ਕਲਾ ਹੋਵੇ, ਵੱਧ ਤੋਂ ਵੱਧ ਸੇਵਾਵਾਂ ਮਹਾਂਪੁਰਸ਼ ਕਰ ਸਕਣ। ਸੋ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।